ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਨਾਲ ਹੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹਨੇ ਵੀ ਕਿਸੇ ਨੇ ਪਸ਼ੂ ਲੈਣਾ ਹੁੰਦਾ ਵਾ, ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਤੁਸੀਂ ਪੈਸੇ ਲਾਉਣੇ ਆਗੇ, ਜੇ ਤਾਂ ਗੱਭਣ ਆ ਪਸ਼ੂ ਤਾਂ ਆਪਦਾ ਉਸ ਨੂੰ ਚੰਗੀ ਤਰ੍ਹਾਂ ਚੇਪਾ ਕੱਢ ਕੇ ਲੈ ਕੇ ਜਾਓ, ਤੇ ਜੇ ਸੂਆ ਸਵਾਇਆ ਤਾਂ ਦੋ ਟਾਈਮ ਚੋ ਕੇ ਲੈ ਕੇ ਜਾਓ। ਕੱਲ੍ਹ ਨੂੰ ਕਿਸੇ ਨੂੰ ਕੋਈ ਲਾਂਭਾ ਨਾ ਦਿੱਤਾ ਜਾਵੇ ਤੇ ਨਾ ਮੁੜ ਕੇ ਖੱਜਲ ਖੁਆਰੀ ਹੋਵੇ। ਤੇ ਆਓ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਪ੍ਰੋਪਰ ਜਾਣਕਾਰੀ ਅੱਜ ਇਹਨਾਂ ਵਹਿੜਾਂ ਬਾਰੇ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਉਧਰ ਵਾਲਾ ਮਾਲ ਵਹਿ ਗਿਆ ਦੋ ਪਾਈਆਂ ਸੀਟੀਆਂ?
ਹਾਂਜੀ, ਪਾ ਗਿਆ ਜੀ।
ਬਾਈ ਆਪਾਂ ਚਵਾ ਕੇ ਦਿੰਦੇ ਹੁੰਦੇ ਆ ਕਿ ਉਵੇਂ ਦੇ ਦਿੰਦੇ ਆ?
ਚਵਾ ਕੇ ਜੀ, ਦੋ ਡੰਗ ਅਗਲੇ ਨੂੰ ਚਵਾਈ ਦੀ ਹੈ ਜੀ।
ਤਸੱਲੀ ਕਰਕੇ ਜਮਾ?
ਹਾਂਜੀ ਹਾਂਜੀ।
ਠੀਕ ਆ ਵੀਰੇ, ਕਿੰਨੇ ਵਹਿੜਾਂ ਵਿਕਾਊ ਅੱਜ?
ਅੱਜ ਦੋ ਆ ਜੀ।
ਠੀਕ ਆ ਜੀ, ਕਿੱਧਰੋਂ ਸ਼ੁਰੂ ਕਰ ਲੇਗਾ? ਇੱਧਰੋਂ?
ਇੱਧਰੋਂ ਕਰ ਲਓ ਜੀ।
ਠੀਕ ਆ, ਕੀ ਡਿਟੇਲ ਆ ਬਾਈ ਇਹਦੀ?
ਦੁੱਧ ਹੈਗਾ ਜੀ ਇਹਦੇ ਥੱਲੇ 10 ਕਿਲੋ ਜੀ।
ਠੀਕ ਆ ਜੀ।
ਆਪਾਂ 9 ਕਿਲੋ ਚਵਾਵਾਂਗੇ।
ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਸੀਲ ਫੁੱਲ ਆ ਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 4 ਮਹੀਨੇ ਹੋ ਗਏ ਬਾਈ।
ਠੀਕ ਆ ਜੀ। ਲਓ ਬਈ ਦੋਸਤੋ, ਬਾਈ ਕਹਿੰਦਾ ਜੀ ਆਪਾਂ ਜਿੰਨੇ ਪਵੇ ਦੋ ਟਾਈਮ ਚਵਾ ਕੇ ਦਿੱਤੇ ਆਗੇ। ਮੈਂ ਵੀ ਬੇਨਤੀ ਕਰਦਾ ਹੁੰਨਾ ਵਾਂ, ਤੁਸੀਂ ਮੇਰੇ ਚੈਨਲ ਤੋਂ ਪਸ਼ੂ ਲੈਂਦੇ ਆ ਜਾਂ ਕਿਸੇ ਹੋਰ ਵੀਰ ਦੇ ਚੈਨਲ ਤੋਂ ਪਸ਼ੂ ਲੈਂਦੇ ਆ, ਤਸੱਲੀ ਪਰਖ ਕਰਕੇ ਲਿਆ ਕਰੋ। ਵੀਰ ਦਾ ਵੀ 10 ਕਿਲੋ ਦੁੱਧ ਆ, ਪਰ ਆਪਾਂ 9 ਕਿਲੋ ਚਵਾ ਕੇ ਦੇਵਾਂਗੇ। ਸੋਹਣੇ ਕੱਦ ਕਾਠ ਚ ਆ, ਸੋਹਣੇ ਮੂੰਹ ਮੱਥੇ ਦੀ ਤੇ ਦੇਖ ਸਕਦੇ ਹੋ। ਸਮਝ ਭਲੀ ਬਹੁਤ ਆ ਬਾਈ, ਇਹਨੂੰ ਵੀ ਚੰਗਾ ਵਾ। 4 ਮਹੀਨੇ ਨੂੰ ਸੂਈ ਨੂੰ ਹੋ ਚੁੱਕੇ ਨੇ। ਲੈ ਚਲੀ ਬਾਈ ਬਾਹਰ ਨੂੰ। ਗੁਲਾਬੀ ਥਣ ਆ ਜਮਾ ਦੇਖ ਸਕਦੇ ਹੋ, ਫਿਟਿੰਗ ਵਾਲਾ ਹਵਾਨਾ ਵਾ। HF ਨਸਲ ਦੀ ਵਹਿੜ, ਸਮੀ ਸੁਮੀ ਬਹੁਤ ਆ ਗਈ, ਪਲੀ ਪੁਲੀ ਚੰਗੀ ਆ ਗਈ। ਹੁਣ ਜਿਹੜਾ ਵੀਡੀਓ ਬਣਾਉਣਾ ਸਮਾਂ ਤੁਸੀਂ ਨੋਟ ਕਰ ਲਓ, ਸੁਬਾਹ ਦਾ ਹੀ ਆ। ਸੁਬਾਹ ਵੀਰਾਂ ਦੇ 6:30 ਵਜੇ ਚਵਾਈ ਕੀਤੀ ਆ, ਹਜੇ 9 ਵੱਜਦੇ ਆਗੇ, 9 ਵੱਜ ਕੇ 8 ਕੁ ਮਿੰਟ ਹੋਏ ਆਗੇ। ਥਣ ਤੁਹਾਨੂੰ ਨੇੜੇ ਦਿਖਾ ਦਿੰਨੇ ਆਗੇ।
ਹੈਲੋ। ਠੀਕ ਹੈ, ਸਲਾਮ।
ਚਾਰ ਹੀ ਥਣ ਆਗੇ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ।
ਠੀਕ ਆ।
ਸੋਹਣੇ ਮੂੰਹ ਮੱਥੇ ਦੀ ਆ, ਬੋਦੀ ਵਾਲੇ ਵਹਿੜ, ਨਿੱਕਾ ਕੰਨ ਹੈਗਾ।
ਕਿਵੇਂ ਦੀ? ਅੱਛਾ, ਹੋਰ ਠੀਕ ਆ।
ਤੁਸੀਂ ਦੇਖ ਸਕਦੇ ਹੋ, ਗੁਲਾਬੀ ਥਣ ਆ ਬਹੁਤ ਸੋਹਣੇ। ਲੈ ਚਲੋ ਜੀ, ਘੋੜੀ ਵਰਗੀ ਵਹਿੜ ਆ, ਕੋਈ ਉਹੋ ਜਿਹੀ ਨਹੀਂ ਗੀ, ਦੂਜਾ ਸੂਆ ਸੂਈ ਵੀ ਆ ਗਈ। ਤੁਸੀਂ ਦੇਖ ਸਕਦੇ 9 ਕਿਲੋ ਦੁੱਧ ਚਵਾ ਕੇ ਦੇਵਾਂ ਤਾਂ 10 ਕਿਲੋ ਹੀ ਆ ਥੱਲੇ ਇਹਦੇ। ਸਮੀ ਭਲੀ ਬਹੁਤ ਚੰਗੀ ਆ ਗਈ, ਲਿੱਸੀ ਫਿੱਕੀ ਨਹੀਂ ਕੋਈ। ਮੁੱਲ ਬਈ ਇਹਦਾ ਵਿੱਚ ਮਾੜਾ ਮੋਟਾ ਮਾਨ ਦੋਸਤੋ 25,000 ਜਮਾਂ ਜਾਇਜ਼ ਜੀ ਡਿਮਾਂਡ ਹੀ ਹੈਗੀ।
25,000 ਹੈ ਜੀ। ਮਾਨ ਤਾਨ ਕਰ ਦਾਂਗੇ ਜੀ।
ਜਿਵੇਂ ਲਗਾ ਠੰਡ ਆ ਜਾਣੀ ਹੈਗੀ, ਕੋਈ ਸੇਵਾ ਪਾਣੀ ਕੱਲ੍ਹ ਤੋਂ ਵੱਧ ਵੀ ਸਕਦੀ ਹੈ ਚੰਗਾ ਇਹ।
ਠੰਡੀ ਆ ਬਾਈ।
ਠੀਕ ਆ, ਜਮਾਂ ਠੰਡੀ ਸੀਲ ਆ ਗਈ ਬਾਈ ਦੱਸਦਾ ਵਾ। ਬਾਕੀ ਗੱਠ ਸਿਆਲ ਆ, ਟੀਕਾ ਟੂਕਾ ਭਰਾ ਕੇ ਰਹਿ ਜਾਣਾ ਇਹਨੇ, ਦੁੱਧ ਪਾ ਦੂਗੀ 17 18 ਕਿਲੋ ਆਰਾਮ ਨਾਲ ਹੀ। ਆ 2 ਨੰਬਰ ਵਾਲੀ ਬਾਈ ਇਹ?
ਨਹੀਂ, ਆਹ ਤਿੰਨ ਵਾਲੀ।
ਠੀਕ ਆ, ਇਹ ਨਹੀਂ ਵੇਚਣੀ ਹਜੇ ਹੈ।
ਹਾਂਜੀ, ਇਹ ਕੇ ਪਾਵਾਂਗੇ ਵੀਡੀਓ ਜੀ।
ਠੀਕ ਹੈ ਜੀ। 2 ਨੰਬਰ ਦੱਸ ਦਈਏ ਬਾਈ।
ਇਹ ਬਾਈ ਇਹ ਵੀ ਦੁੱਧ ਹੈਗਾ ਜੀ 13 ਕਿਲੋ ਤੇ ਆਪਾਂ 12 ਕਿਲੋ ਦੇਵਾਂਗੇ ਜੀ ਪਾ ਕੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਯਾਨੀ ਕਿ
ਤੇ ਇੱਕ ਥਾਣ ਥੋੜਾ ਜਿਹਾ ਬਾਈ ਘੱਟ ਆ ਤੇ ਗੰਢ ਕੋਈ ਮਰੋੜੀ ਨਹੀਂ ਥਾਣ 'ਚ।
ਠੀਕ ਹੈ ਜੀ।
ਇਹਦੇ 'ਚ ਇੱਧਰਲੇ 'ਚ।
ਠੀਕ ਹੈ ਜੀ। ਉਹ ਥਾਣੀ ਘੱਟ ਆ।
ਹਾਂਜੀ, ਹਾਂ, ਥਾਣ ਘੱਟ ਆ, ਥੋੜ੍ਹੀਆਂ ਧਾਰਾਂ ਹੀ ਘੱਟ ਆ ਇਹ 'ਚ।
ਠੀਕ ਹੈ ਜੀ।
ਹਾਂਜੀ।
ਠੀਕ ਆ ਬਾਈ, ਧਾਰਾਂ ਹੀ ਆਉਂਦੀਆਂ ਇਹ ਚੋਂ।
ਹਾਂਜੀ, ਧਾਰਾਂ ਹੀ ਆਉਂਦੀਆਂ ਜੀ, ਅੱਧਾ ਕੀ ਆ।
ਠੀਕ, ਅੱਧਾ ਕੁ ਮੰਨ ਕੇ ਜਾਣੀ ਕਿ ਆਓ ਅਗਲਾ ਭਲਾ ਤਿਲ ਮੰਨ ਕੇ ਲੈ ਲਵੇ।
ਹਾਂਜੀ ਹਾਂਜੀ। ਹਾਂ, ਭਲਾ ਤਾਂ।
ਕੱਢ ਲਈ ਬਾਹਰ ਨੂੰ। ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਤੁਸੀਂ ਦੇਖ ਸਕਦੇ ਹੋ। ਵੱਡੇ ਕੱਦ ਕਾਠ ਦੀ ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ ਗਈ। ਤੁਸੀਂ ਦੇਖ ਸਕਦੇ ਹੋ, ਇੱਕ ਥਣ ਮਗਰਲੇ ਚੋਂ ਬਹਿਣੀ ਵਾਲੇ ਚੋਂ ਬਾਈ ਦਾ ਅੱਧਾ ਵਾ ਥਣ, ਉਹ ਧਾਰਾਂ ਆਉਂਦੀਆਂ ਉਹਦੇ ਵਿੱਚੋਂ, ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ। ਕੁਦਰਤੀ ਕਿ ਵੀ ਵਾਰੀ ਕੋਈ ਮਸਟੈਟਸ ਹੋ ਜਾਂਦੀ ਆ ਤਾਂ ਥਣ ਉਹਦਾ ਘਟ ਗਿਆ ਵਾ। ਕੱਦ ਕਾਠ ਬਹੁਤ ਵੱਡਾ ਵਾ, ਤੁਸੀਂ ਦੇਖ ਸਕਦੇ ਹੋ। ਕੋਈ ਛੋਟੀ ਨਹੀਂ ਗੀ, ਸਮਝ ਭਲੀ ਵੀ ਚੰਗੀ ਆ ਗਈ। ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ ਗਈ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਪੂਰਾ ਫੁੱਲ ਡਬਲ ਐਚ ਬਨਲ ਦੀ ਪੂਰੀ ਵੱਡੀ ਵਹਿੜ। ਇਹੀ ਕਿਤੇ ਵਹਿੜ ਚਾਰ ਥਣਾਂ ਸਹੀ ਹੁੰਦੀ ਤੇ ਗੱਭਣ ਹੁੰਦੀ ਕਿਤੇ ਲੱਖੋਂ ਬਾਹਰ ਵਿਕਦੀ ਵਹਿੜ ਇਹ, ਪਰ ਅੱਜ ਜੋ ਹੈਗਾ ਤੁਹਾਡੇ ਸਾਹਮਣੇ ਹੈਗਾ। ਅੱਜ ਤੋਕੜ ਆ ਇਹ, ਦੁੱਧ ਥੱਲੇ ਹੈਗਾ ਬਾਈ ਕਹਿੰਦਾ 13, ਪਰ 12 ਆਪਾਂ ਚਵਾ ਕੇ ਦੇਵਾਂਗੇ। ਤੁਸੀਂ ਬਾਈ 11 ਮੰਨ ਕੇ ਹੀ ਆ ਜਿਓ, ਠੀਕ ਆ। ਆਪਦੀ ਦੋ ਟਾਈਮ ਚਾਰ ਤਸੱਲੀ ਕਰ ਤੁਸੀਂ। ਪ੍ਰਿੰਟ ਪੁੰਟ ਬਾਹਲਾ ਚੰਗਾ ਵੱਛੀ ਦੇ ਵੇਖ, ਚਮਕ ਚਮਕ ਬਹੁਤ ਆ ਪਿੰਡੇ ਦੇ ਵਿੱਚ। ਜੇ ਇਹ ਕਿਤੇ ਫਾਰਾਂ ਫੂਰਾਂ ਚ ਹੁੰਦੀ ਜਾਂ ਸਹੀ ਹੁੰਦੀ ਇਹ ਤਾਂ ਲੱਖੋਂ ਬਾਹਰ ਵਿਕਣੀ ਸੀਗੀ। ਬਾਕੀ ਵੀਰ ਦੀ ਲਿਆਂਦੀ ਹੋਈ ਆ, ਤੋਕੜ ਹੈਗੀ ਆ, ਤਾਂ ਉਹਦੇ ਹੈਗਾ ਥੱਲੇ 12-13 ਕਿਲੋ, ਪਰ ਤੁਸੀਂ 11 ਮੰਨ ਲਿਓ। ਸੋਹਣਾ ਮੂੰਹ ਮੱਥਾ ਵਾ, ਬੋਦੀ ਵਾਲੀ ਵਹਿੜ ਆ ਤੇ ਦੇਖ ਸਕਦੇ ਹੋਗੇ। ਨਿੱਕਾ ਕੰਨ ਹੈਗਾ, ਕੱਦ ਘੱਟ ਬਹੁਤ ਦੇ ਬਾਈ ਦੇ ਮੋਢੇ ਤੋਂ ਵੀ ਉੱਪਰ ਦੀ ਜਾਂਦੀ ਹੈਗੀ। ਪੂਰੇ ਫੁੱਲ ਵੱਡੇ ਕੱਦ ਕਾਠ ਲਈ, ਕੋਈ ਛੋਟੀ ਜਿਹੀ ਨਹੀਂ। ਜੇ ਕੋਈ ਛੋਟਾ ਹੁੰਦਾ ਤਾਂ ਮੈਂ ਤੁਹਾਨੂੰ ਆਪ ਦੱਸ ਦਿੰਦਾ ਵੀ ਛੋਟਾ ਪਸ਼ੂ ਆ, ਰੇਲ ਗੱਡੀ ਦੇ ਡੱਬੇ ਜਿੱਡੀ ਹੈਗੀ। ਜੇ ਵੱਡੀ ਆ ਤਾਂ ਵੱਡੀ ਹੈਗੀ। ਤੁਸੀਂ ਮੇਰੀਆਂ ਵੀਡੀਓ ਆਵੇ ਨੇ ਹੁੰਨੇ ਆ, ਮੈਂ ਪਹਿਲਾਂ ਹੀ ਦੱਸ ਦਿੰਦਾ ਹੁੰਦਾ ਵਾਂ ਭਾਈ ਵੀ ਛੋਟਾ ਜਾਂ ਵੱਡਾ ਪਸ਼ੂ ਆ।
ਠੰਡੀ ਬਹੁਤ ਆ ਬਾਈ।
ਬਾਕੀ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਹੈਗੇ। ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀ 25,000 ਆ ਬਾਈ।
ਜਮਾਂ ਜਾਇਜ਼ ਆ ਦੋਸਤੋ, ਜਮਾਂ ਜਾਇਜ਼ ਹੀ ਮੁੱਲ ਆ, ਇਹਦਾ ਹੀ 25,000 ਹੀ ਆ।
ਜਮਾਂ ਜਾਇਜ਼ ਹੀ ਆ ਜੀ।
ਜੇ ਕਿਤੇ ਥਣ ਚੱਲ ਪਿਆ ਤੇ ਰਹੇਗੀ ਵਹਿੜ, ਲੱਖੋਂ ਬਾਹਰ ਵਿਕਣੀ ਹੈਗੀ।
ਅੱਜ ਬਾਈ ਤਾਰਾਂ ਕਰੀ ਜਾਂਦੀ ਆ ਬਾਈ।
ਠੀਕ ਆ, ਅੱਜ ਹੀਟ ਚ ਆ ਬਾਈਆਂ ਦਾ। ਚਲੋ ਤੁਸੀਂ ਤਾਂ ਦੁੱਧ ਦਾ ਕਿਲੋ ਘੱਟ ਮੰਨ ਲਿਓ, ਤੁਸੀਂ 11 ਕਿਲੋ ਮੰਨ ਲਿਓ। ਲੈ ਚੱਲ ਬਾਈ। ਸਮੀ ਪਲੀ ਚੰਗੀ ਆ ਗਈ, ਬਹੁਤ ਵੱਡੇ ਕੱਦ ਕਾਠ ਦੀ ਆ ਕਿ ਤੁਸੀਂ ਦੇਖ ਸਕਦੇ ਹੋ। ਕਾਰ ਵਾਂਗੂ ਜਾਂਦੀ ਆ ਗਈ। ਥੋੜਾ ਜਿਹਾ ਪਸ਼ੂਆਂ ਦੇ ਪਾਸੇ ਆ ਕੇ ਉੱਪਰ ਜਿਹਾ ਕਰਦੀ ਸੀਗੀ। ਦੁੱਧ 11 ਕਿਲੋ ਤੁਸੀਂ ਮੰਨ ਕੇ ਤੇ 12 ਤੋਂ ਬਾਹਰ ਹੀ ਹੋਊਗਾ, 13 ਹੋਊਗਾ, ਪਰ ਅੱਜ ਹੀਟ ਚ ਆ ਬਾਈਆਂ, ਤੁਸੀਂ ਕਿਲੋ ਘੱਟ ਮੰਨ ਕੇ ਆਇਓ। ਕੱਦ ਕਾਠ ਫੁੱਲ ਵੱਡਾ ਵਾ, ਇੱਕ ਥਣ ਚੋਂ ਧਾਰਾਂ ਆਉਂਦੀਆਂ ਬਾਈਆਂ ਦਾ ਅੱਧਾ ਵਾ। ਚਲੋ ਤੁਸੀਂ ਤਿਲ ਮੰਨ ਕੇ ਲੈ ਲਿਓ ਤੇ ਭਾਵੇਂ ਤੁਸੀਂ ਜੇ ਮਰਜ਼ੀ ਮੰਨ ਕੇ ਲੈ ਲਿਓ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਬਾਕੀ ਤਿੰਨ ਥਣ ਜਮਾਂ ਓਕੇ ਆ ਬਾਈ?
ਹਾਂ ਬਾਈ, ਜਮਾਂ ਜੀ।
ਜਮਾਂ ਜਾਇਜ਼ ਮੁੱਲ 25,000 ਰੁਪਈਆ। ਦੋਸਤੋ, 25,000 ਤੇ ਜਮਾਂ ਏਡੀ ਵੱਡੀ ਵਹਿੜ ਮਿਲੀ ਜਾਂਦੀ ਹੈਗੀ। ਜੇ ਕੋਈ ਚੰਗੀ ਸਾਂਭ ਸੰਭਾਲ ਗੌਰ ਵਾਲਾ ਹੋਵੇ ਤਾਂ ਸਾਂਭ ਕੇ ਜੇ ਮਰਜ਼ੀ ਚੰਗੇ ਰੁਪਈਏ ਵੱਟ ਸਕਦਾ ਵਾ। ਹੁਣ ਵੀਰ ਦੀ ਤਾਂ ਭਾਅ ਆ, ਤੇ ਵੀਰ ਗਾਂਹ ਭਾਅ ਨਾ ਦੇਈ ਜਾਂਦਾ ਵਾ।
ਤਿੰਨ ਨੰਬਰ। ਹਾਂ ਬਾਈ, ਵੱਛੀ ਬਾਰੇ ਤੇ ਜੇ ਮੈਂ ਦੱਸ ਦਈਏ ਜੀ।
ਇਹਦੀ ਮਾਂ ਥੱਲੇ 20 ਕਿਲੋ ਦੀ ਦੁੱਧ ਦੀ ਗਰੰਟੀ ਹੈ ਜੀ।
ਠੀਕ ਆ ਜੀ।
ਹਾਂਜੀ।
ਕਿੰਨੀ ਉਮਰ ਇਹਦੀ ਹੁਣ?
ਇਹ ਹੁਣ ਜੀ ਇਹ ਹੈਗੀ 8 ਮਹੀਨਿਆਂ ਦੀ।
ਠੀਕ ਆ ਜੀ।
ਹਾਂਜੀ।
ਚੱਲ ਖੋਲ੍ਹਣ ਨੂੰ ਰਹਿਣ ਦੇ ਫਿਰ ਇਹਨੂੰ, ਕੋਈ ਨਹੀਂ।
ਖੋਲ੍ਹਣ ਨੂੰ ਯਾਰ ਭਾਈ ਦੀ ਥੋੜਾ ਜਿਹਾ ਡਰਦੀ ਆ।
ਅੱਛਾ, ਮੁੱਲ ਇਹਦਾ?
ਮੁੱਲ 4000 ਹੀ ਹੈ ਜੀ।
ਦੋਸਤੋ, 20 ਦਾ ਇਹਦੀ ਮਾਂ ਦਾ ਰਿਕਾਰਡ 20 ਕਿਲੋ ਦਾ ਵਾ, 8 ਮਹੀਨੇ ਦੀ ਉਮਰ ਆ ਇਹਦੀ। ਮੁੱਲ ਇਹਦਾ 4000 ਰੁਪਈਆ ਵਾ। ਕ੍ਰਾਸ ਬਰੀਡ ਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਸੋਹਣੀ ਵੱਛੀ ਹੈਗੀ, ਸਮੀ ਬੜੀ ਚੰਗੀ ਹੈਗੀ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਝੋਲੀ ਵੀ ਚੰਗੀ ਹੈਗੀ। ਝੋਲੀ ਤੋਂ ਨੇੜੇ ਤੋਂ ਦਿਖਾ ਦੇਣੇ, ਥੋੜਾ ਡਰਦੀ ਆ ਬਾਈ, ਇਹਦਾ ਆਪਾਂ ਖੋਲ੍ਹਣੀ ਨਹੀਂਗੀ। 4000 ਸਿਰਫ ਇਹਦਾ ਜਾਇਜ਼ ਜਿਹਾ ਮੁੱਲ ਹੈਗਾ। ਤੁਸੀਂ ਇਹਦੇ ਨਾਲ ਬਾਈ ਸੰਪਰਕ ਕਰਦੇ ਕਿਸੇ ਦੇ ਵੀਰ ਦੇ ਕੰਮ ਆਉਂਦੀ ਹੋਵੇ ਤਾਂ। 4 ਨੰਬਰ ਤੇ ਕੱਟੀ ਬਾਰੇ ਦੱਸ ਦੇਗੇ।
ਕੱਟੀ ਹੈ ਜੀ।
ਠੀਕ ਆ।
ਹਾਂਜੀ।
ਤੇ ਕੀ ਮੂੰਹ ਖੀਰੀ ਆ ਜੀ।
ਮੂੰਹ ਬਈ।
ਉਮਰ?
ਉਮਰ ਹੈਗੀ 1.5 ਸਾਲ ਦੀ।
ਠੀਕ ਆ ਜੀ, ਤੋਰ ਲਈ ਮਾੜੀ ਜੀ। ਦੋਸਤੋ, 1.5 ਸਾਲ ਉਮਰ ਆ, ਮੂੰਹ ਤੋਂ ਖੀਰੀ ਆ ਗਈ, ਪ੍ਰਿੰਟ ਸਮੀ ਪਲੀ ਚੰਗੀ ਆ ਗਈ, ਝੋਲੀ ਝਾਲੀ ਚੰਗੀ ਆ, ਚਾਰ ਹੀ ਥਣ ਆਗੇ, ਸਿੰਗ ਕੁੰਡਾ ਕਰਦੀ ਆਉਂਦੀ ਆ ਗਈ। ਤੁਸੀਂ ਦੇਖ ਸਕਦੇ ਹੋਗੇ। ਠੰਡੀ ਸੀਲ ਆ ਜਮਾਂ, ਕੋਈ ਵਾਸਤਾ ਹੀ ਨਹੀਂਗਾ, ਜਿਵੇਂ ਥਣ ਮਾਦੀ ਖਿੱਚੀ ਚੱਲ ਤੂੰ। ਮੁੱਲ ਇਹਦਾ ਬਾਈ?
ਮੁੱਲ ਇਹਦਾ ਬਈ 24,000 ਹੀ ਆ।
ਮੁੱਲ 24,000 ਰੁਪਏ ਜਾਇਜ਼ ਜੀ ਡਿਮਾਂਡ ਆ ਕਿ ਤੁਸੀਂ ਦੇਖ ਸਕਦੇ ਹੋਗੇ। ਬਾਕੀ ਦੋ ਗੱਟੇ ਤੁਸੀਂ ਸਿਆਲਾਂ ਦੋ ਗੱਟੇ ਚੰਗੇ ਫੀਡ ਤੋਂ ਚਾਰ ਦਿਓ ਤਾਂ 3-4 ਮਹੀਨੇ ਟੀਕਾ ਲੈ ਜਾਣਾ ਇਹਨੇ। ਤੁਸੀਂ ਦੇਖ ਸਕਦੇ ਹੋ ਚੰਗਾ ਥਣਾਂ ਦੇ ਵਿੱਚ ਹੀ ਬਹੁਤ ਚੰਗੀ, ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਣਾਂ ਵਿੱਚ ਹੀ ਉੱਥੇ ਬਹੁਤ ਚੰਗੀ ਥਣਾਂ ਦੇ ਵਿੱਚ ਫੁੱਲ ਗੈਪ 'ਚ ਲੱਗੇ ਹੋਏ ਹੈਗੇ। ਬਾਕੀ ਹੁਣ ਗਰਮੀ ਰਹੀ ਹੈ, ਥੋੜੇ ਪਸ਼ੂ ਲਿੱਸੇ ਵੀ ਦੇ ਤਾਂ ਹੀ ਦੱਸ ਰਹੀ ਤੁਹਾਨੂੰ ਇਹ। ਹੁਣ ਹੋਰ 4 ਦਿਨਾਂ ਚੰਗੀ ਖੁਰਾਕ ਖਰੂਕ ਪੈਣ ਲੱਗ ਗਈ, ਫੁੱਲ ਰਾਜੀ ਹੋ ਜਾਊਗੀ। 24,000 ਇਸ ਦਾ ਮੁੱਲ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੁਹਾਨੂੰ ਪਤਾ ਵੀ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ। ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਆ ਤਾਂ ਉਸ ਵਿੱਚੋਂ ਕੁਛ ਨਾ ਕੁਛ ਲੈਸ ਜ਼ਰੂਰ ਹੋ ਜਾਂਦਾ ਵਾ। ਇਸ ਲਈ ਫੋਨ ਕਰ ਲਿਆ ਕਰੋ ਬਾਈ ਜਿਹਦੇ ਵੀ ਆਪਾਂ ਵੀਡੀਓ ਪਾਉਂਦੇ ਬਾਈਆਂ ਨੂੰ, ਕਿਉਂਕਿ ਜਦੋਂ ਆਪਾਂ ਫੋਨ ਕਰਦੇ ਆ, ਫੋਨ 'ਤੇ ਗੱਲਬਾਤ ਬਣਦੀ ਹੁੰਦੀ ਹੈਗੀ। ਜੇ ਆਪਾਂ ਕਹੀਏ ਜੇ ਮੁੱਲ ਮੰਗਦੇ, ਮੁੱਲ ਤਾਂ ਹਰੇਕ ਬੰਦਾ ਮੰਗਦਾ ਹੀ ਹੁੰਦਾ ਆਪਦੇ ਪਸ਼ੂ ਦਾ, ਨਾਲ ਤੁਹਾਨੂੰ ਪਤਾ ਹੀ ਆ। ਬਾਕੀ ਫੋਨ 'ਤੇ ਗੱਲਬਾਤ ਹੋ ਕੇ ਕੁਛ ਨਾ ਕੁਛ ਵਿੱਚੋਂ ਲੈਸ ਜ਼ਰੂਰ ਹੁੰਦਾ ਹੁੰਦਾ ਵਾ। ਬਾਕੀ ਤੁਹਾਡੀ ਆਪਦੀ ਸਮਝ ਪਰਖ ਆ ਕਿ ਤੁਸੀਂ ਸਮਝ ਪਰਖ ਤੁਸੀਂ ਆਪਦੀ ਨਾਲ ਪਸ਼ੂ ਲੈਣਾ ਵਾ। ਮੇਰਾ ਕੰਮ ਸਿਰਫ ਪਸ਼ੂ ਦਿਖਾਉਣ ਦਾ ਵਾ, ਫਲਾਣੇ ਪਿੰਡ ਆਹ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਅੱਜ ਦੀ ਵੀਡੀਓ ਵਿੱਚ ਜਾਦੂ ਵੀਰ ਦੇ ਚਾਰ ਨਗ ਸੇਲ ਸੀਗੇ। ਇੱਕ ਨੰਬਰ ਤੇ HF ਨਸਲ ਦੀ ਵਹਿੜ, ਦੁੱਧ 10 ਕਿਲੋ, ਮੁੱਲ 25,000। ਇੱਕ ਆ ਬਹੁਤ ਵੱਡੇ ਕੱਦ ਕਾਠ ਦੀ HF ਨਸਲ ਦੀ ਵਹਿੜ, ਮੁੱਲ ਇਹਦਾ ਹੀ 25,000 ਆ। ਇੱਕ ਥਾਂ 'ਚ ਧਾਰਾਂ ਘੱਟ ਆ, ਪਰ ਤੁਸੀਂ ਤਿੰਨ ਮੰਨ ਕੇ ਲਓ ਭਲਾ, ਤੇ ਭਲਾ ਤੁਸੀਂ ਚਾਰਾਂ 'ਚ ਮੰਨ ਕੇ ਲਓ, ਤੁਹਾਡੀ ਜ਼ਿੰਮੇਵਾਰੀ ਆ। ਇੱਕ ਕੱਚਾ ਤਿੰਨ ਨੰਬਰ ਤੇ ਵੱਛੀ ਹੈਗੀ, 20 ਲੀਟਰ ਮੱਝ ਦਾ ਰਿਕਾਰਡ ਆ, ਮੁੱਲ ਇਹਦਾ 4000 ਰੁਪਈਆ ਵਾ। ਤੇ ਇੱਕ ਬਾਈ ਦੀ ਝੋਟੀ ਹੈਗੀ, ਮੁੱਲ ਇਹਦਾ 24,000 ਰੁਪਈਆ ਵਾ। ਇਹਨਾਂ ਚਾਰਾਂ ਨਾਲ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।